ਪੰਜਾਬ ਦੀਆਂ ਜ਼ਮੀਨਾਂ ਖੋਹਣ ਦੇ ਉੱਤੇ ਉਤਰੇ ਆਏ ਆ ਦਿੱਲੀ ਦੇ ਡਾਕੂ। ਅੱਗੇ ਡਾਕੂ ਇਧਰੋਂ ਚੜ੍ਹ ਕੇ ਆਉਂਦੇ ਹੁੰਦੇ ਸੀ ਕਾਬਲ ਕੰਧਾਰ ਵੱਲੀਓਂ, ਉਹਨਾਂ ਨੂੰ ਵੀ ਪੰਜਾਬ ਦੇ ਲੋਕ ਮੂਹਰੋਂ ਹੋ ਕੇ, ਤਕੜੇ ਹੋ ਕੇ ਆਪਣੀਆਂ ਛਾਤੀਆਂ ਡਾਹ ਕੇ ਮੋੜਦੇ ਰਹੇ ਆ। ਤੇ ਹੁਣ ਉਲਟਾ ਹੋ ਗਿਆ, ਹੁਣ ਡਾਕੂ ਦਿੱਲੀ ਵਾਲੇ ਪਾਸਿਓਂ ਆਉਣ ਲੱਗ ਗਏ। ਅੱਜ ਦਿੱਲੀ ਦੇ ਡਾਕੂ ਹੁਣ ਪੰਜਾਬ ਦੇ ਵਿੱਚ ਆਏ ਆ ਤੁਹਾਡੀਆਂ ਜ਼ਮੀਨ। ਇਹ ਵੱਡੇ ਕਰਜ਼ੇ ਲੈ ਕੇ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ। ਲੈਂਡ ਪੂਲਿੰਗ ਦਾ ਤੇ ਇੱਕ ਬਹਾਨਾ ਹੈ, ਇਹ ਬਹੁਤ ਵੱਡਾ ਕਰਜ਼ਾ ਪੰਜਾਬ ਦੇ ਸਿਰ ਚੜਾ ਕੇ ਜਾਣਾ ਚਾਹੁੰਦੇ ਨੇ। ਵੱਡੀਆਂ ਠੱਗੀਆਂ ਕਰਕੇ ਅਰਬਾਂ ਰੁਪਈਆ ਇੱਥੋਂ ਲਿਜਾ ਕੇ ਆਪ ਮਾਲੋ ਮਾਲ ਹੋਣਾ ਚਾਹੁੰਦੇ ਨੇ। ਉਹ ਮੁੜ ਕੇ ਕਰਜ਼ਾ ਕਦੇ ਪੰਜਾਬ ਦੇ ਸਿਰੋਂ ਲਹਿਣਾ ਨਹੀਂ ਜਿੰਨਾ ਕਰਜ਼ਾ ਇਹ ਸਿਰ ਚੜਾਉਂਦੇ ਆ। ਪੰਜਾਬ ਬਰਬਾਦ ਕਰਤਾ ਇਹਨਾਂ ਲੋਕਾਂ ਨੇ। ਅੱਜ ਲੁੱਟਾਂ ਖੋਹਾਂ ਇੰਨੀਆਂ ਹੋ ਗਈਆਂ, ਹਰ ਬੰਦੇ ਦੇ ਵਿੱਚ ਮਨ ਦੇ ਵਿੱਚ ਡਰ ਦਾ ਮਾਹੌਲ ਹੈ। ਵਪਾਰੀ ਭੱਜਿਆ ਜਾਂਦਾ ਹੈ, ਕਿਸਾਨ ਡਰਦਾ ਖੇਤ ਨੂੰ ਪਾਣੀ ਨਹੀਂ ਲਾਉਣ ਜਾਂਦਾ, ਜੇ ਜਾਂਦਾ ਤਾਂ ਉਹਦੀ ਮੋਟਰ ਦੀ ਤਾਰ ਨਹੀਂ ਹੁੰਦੀ, ਉਹਦੀ ਮੋਟਰ ਦਾ ਕੋਈ ਨਾ ਕੋਈ ਹਿੱਸਾ ਲਾਹਿਆ ਪਿਆ ਹੁੰਦਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਬੈਠੇ ਮੇਰੇ ਸਾਥੀ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਸਾਰੇ ਹੀ ਹਲਕਾ ਇੰਚਾਰਜ ਸਾਹਿਬਾਨ, ਸਾਰੇ ਜ਼ਿਲ੍ਹੇ ਦੋਨਾਂ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬ, ਯੂਥ ਵਿੰਗ ਦੇ ਪ੍ਰਧਾਨ ਝਿੰਜਰ ਸਾਹਿਬ, ਸਾਰੇ ਹੀ ਸਰਕਲਾਂ ਦੇ ਜਥੇਦਾਰ ਸਾਹਿਬਾਨ, ਯੂਥ ਵਿੰਗ ਦੇ ਪ੍ਰਧਾਨ ਸਾਹਿਬ ਤੇ ਬਹੁਤ ਵੱਡੀ ਗਿਣਤੀ 'ਚ ਬਠਿੰਡਾ, ਮਾਨਸਾ ਤੇ ਲੰਬੀ ਹਲਕਿਆਂ ਦੇ ਵਿੱਚੋਂ ਕੋਨੇ-ਕੋਨੇ ਤੋਂ ਆਏ ਜੁਝਾਰੂ ਵਰਕਰ ਸਾਹਿਬਾਨ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦਿੰਦਾ ਸਾਰੇ ਵਰਕਰਾਂ ਨੂੰ, ਤੁਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ ਅੱਜ ਗਰਮੀ ਦੇ ਬਾਵਜੂਦ ਬਹੁਤ ਵੱਡੀ ਗਿਣਤੀ ਵਿੱਚ ਆਏ ਆ। ਸਾਡੇ ਪ੍ਰਬੰਧ ਛੋਟੇ ਰਹਿ ਗਏ, ਤੁਸੀਂ ਵੱਡੀ ਗਿਣਤੀ ਦੇ ਵਿੱਚ ਆਏ ਆ, ਇਹਦੇ ਲਈ ਤੁਹਾਨੂੰ ਵਧਾਈ। ਤੇ ਨਾਲ ਨਾਲ ਜਿੰਨੇ ਧਰਨੇ ਹੁਣ ਪੰਜਾਬ 'ਚ ਲੱਗੇ ਆ ਹੁਣ ਤੱਕ, ਸਾਰਿਆਂ ਤੋਂ ਵੱਡਾ ਅੱਜ ਧਰਨਾ ਤੁਹਾਡਾ ਹੈ, ਇਹਦੇ ਲਈ ਵੀ ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ 'ਚ ਇਹ ਧਰਨੇ ਆ ਜਿਹੜੇ ਪਾਰਟੀ ਲਈ ਮੀਲ ਪੱਥਰ ਸਾਬਤ ਹੋਣਗੇ। ਅੱਜ ਆਪਾਂ ਇਕੱਠੇ ਹੋਏ ਆ, ਪੰਜਾਬ ਦੀਆਂ ਜ਼ਮੀਨਾਂ ਖੋਹਣ ਦੇ ਉੱਤੇ ਉਤਰੇ ਆਏ ਆ ਦਿੱਲੀ ਦੇ ਡਾਕੂ। ਅੱਗੇ ਡਾਕੂ ਇਧਰੋਂ ਚੜ੍ਹ ਕੇ ਆਉਂਦੇ ਹੁੰਦੇ ਸੀ ਕਾਬਲ ਕੰਧਾਰ ਵੱਲੀਓਂ, ਉਹਨਾਂ ਨੂੰ ਵੀ ਪੰਜਾਬ ਦੇ ਲੋਕ ਮੂਹਰੋਂ ਹੋ ਕੇ, ਤਕੜੇ ਹੋ ਕੇ ਆਪਣੀਆਂ ਛਾਤੀਆਂ ਡਾਹ ਕੇ ਮੋੜਦੇ ਰਹੇ ਆ। ਤੇ ਹੁਣ ਉਲਟਾ ਹੋ ਗਿਆ, ਹੁਣ ਡਾਕੂ ਦਿੱਲੀ ਵਾਲੇ ਪਾਸਿਓਂ ਆਉਣ ਲੱਗ ਗਏ। ਅੱਜ ਦਿੱਲੀ ਦੇ ਡਾਕੂ ਹੁਣ ਪੰਜਾਬ ਦੇ ਵਿੱਚ ਆਏ ਆ ਤੁਹਾਡੀਆਂ ਜ਼ਮੀਨਾਂ ਖੋਹਣ ਦੇ ਲਈ। ਜ਼ਮੀਨ ਜੱਟ ਦੀ ਮਾਂ ਹੁੰਦੀ ਹੈ ਤੇ ਮਾਂ ਦੀ ਬੇਇੱਜ਼ਤੀ ਕਦੇ ਕੋਈ ਹੋਣ ਨਹੀਂ ਦਿੰਦਾ, ਜਿੱਡਾ ਮਰਜ਼ੀ ਨੁਕਸਾਨ ਹੋ ਜੇ। ਸੋ ਵੀਰੋ, ਆਪਣੇ ਵਾਸਤੇ ਆਪਣੀ ਮਾਂ ਦੀ ਇੱਜ਼ਤ ਦਾ ਸਵਾਲ ਹੈ। ਆਪਾਂ ਸਾਰਿਆਂ ਨੇ ਤਕੜੇ ਹੋ ਕੇ ਇਹਨਾਂ ਦੇ ਮਨਸੂਬੇ ਸਫਲ ਨਹੀਂ ਹੋਣ ਦੇਣੇ। ਇਹ ਝੂਠ ਬੋਲਦੇ ਨੇ, ਡਰਾਮੇ ਕਰਦੇ ਨੇ ਕਿ ਸਹਿਮਤੀ ਨਾਲ ਲਵਾਂਗੇ, ਕਿਸਾਨਾਂ ਨੂੰ ਬੜੇ ਫਾਇਦੇ ਹੋਣਗੇ। ਦੱਸੋ ਕੀ ਫਾਇਦੇ ਹੋਣਗੇ? ਮੰਨ ਲਓ ਮੇਰੀ ਵੀਹ ਕਿੱਲੇ ਜ਼ਮੀਨ ਹੈ, ਲੈਂਡ ਪੂਲਿੰਗ ਦੇ ਵਿੱਚ ਆ ਜਾਂਦੀ ਹੈ, ਮੈਨੂੰ ਪਲਾਟ ਵੀ ਦੇ ਦੇਣਗੇ, ਮੈਨੂੰ ਸ਼ੋਰੂਮ ਵੀ ਦੇ ਦੇਣਗੇ ਤੇ ਮੇਰੀ ਜ਼ਮੀਨ ਲੈ ਲੈਣਗੇ ਸਾਰੀ।
ਮੈਂ ਕਿੱਥੇ ਜਾਊਂਗਾ? ਜੇ ਮੈਂ ਕਿਤੇ ਹੋਰ ਜ਼ਮੀਨ ਲਊਂਗਾ, ਮੈਨੂੰ ਆਪਦਾ ਘਰ ਛੱਡਣਾ ਪਏਗਾ, ਉੱਥੇ ਜਾ ਕੇ ਮੈਨੂੰ ਨਵਾਂ ਘਰ ਬਣਾਉਣਾ ਪਏਗਾ, ਤੇ ਪਲਾਟ ਮੇਰੇ ਵਿਕਣ ਨਾ ਵਿਕਣ, ਮੈਂ ਖਾਊਂਗਾ ਕਿੱਥੋਂ? ਪੈਸੇ ਮੈਨੂੰ ਮਿਲਣੇ ਨਹੀਂ। ਸੋ ਇੱਕ ਬਹੁਤ ਵੱਡੀ ਠੱਗੀ ਹੈ ਦਿੱਲੀ ਦੇ ਨੌਕਰਸ਼ਾਹ ਜਿਹੜੇ ਉੱਥੇ ਰਹੇ ਨੇ, ਜਿਹੜੇ ਵੱਡੀਆਂ ਜੇਲ੍ਹਾਂ ਦਿੱਲੀ ਦੇ ਵਿੱਚੋਂ ਕਰਪਸ਼ਨ ਦੇ ਤੌਰ ਤੇ ਕੱਟ ਕੇ ਪੰਜਾਬ ਦੇ ਵਿੱਚ ਆਏ ਨੇ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਵਿੱਚੋਂ ਭਜਾਉਣਾ ਵੀਰੋ, ਤਕੜੇ ਹੋ ਕੇ। ਹੁਣ ਲੱਗਦਾ ਜਿਵੇਂ ਤੁਹਾਡਾ ਜੋਸ਼ ਹੈ, ਜਿਵੇਂ ਤੁਸੀਂ ਹਿੰਮਤ ਕੀਤੀ ਹੈ, ਅੱਜ ਸੁਨੇਹੇ ਦੇ ਉੱਤੇ, ਪਾਰਟੀ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਏ ਆ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਕੁਝ ਕਰੋਗੇ। ਵੀਰੋ, ਇਹ ਜਿਹੜੇ ਲੋਕ ਨੇ, ਇਹ ਵੱਡੇ ਕਰਜ਼ੇ ਲੈ ਕੇ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ। ਲੈਂਡ ਪੂਲਿੰਗ ਦਾ ਤੇ ਇੱਕ ਬਹਾਨਾ ਹੈ, ਇਹ ਬਹੁਤ ਵੱਡਾ ਕਰਜ਼ਾ ਪੰਜਾਬ ਦੇ ਸਿਰ ਚੜਾ ਕੇ ਜਾਣਾ ਚਾਹੁੰਦੇ ਨੇ। ਵੱਡੀਆਂ ਠੱਗੀਆਂ ਕਰਕੇ ਅਰਬਾਂ ਰੁਪਈਆ ਇੱਥੋਂ ਲਿਜਾ ਕੇ ਆਪ ਮਾਲੋ ਮਾਲ ਹੋਣਾ ਚਾਹੁੰਦੇ ਨੇ। ਉਹ ਮੁੜ ਕੇ ਕਰਜ਼ਾ ਕਦੇ ਪੰਜਾਬ ਦੇ ਸਿਰੋਂ ਲਹਿਣਾ ਨਹੀਂ, ਜਿੰਨਾ ਕਰਜ਼ਾ ਇਹ ਸਿਰ ਚੜਾਉਂਦੇ ਆ। ਸੋ ਵੀਰੋ, ਸਮਾਂ ਆ ਗਿਆ, ਹੁਣ ਜਾਗਦੇ ਰਹਿਣਾ। ਤੁਸੀਂ ਨੌ ਸਾਲ ਲਗਭਗ ਹੋ ਚੱਲੇ ਨੇ, ਸਾਢੇ ਅੱਠ ਸਾਲ ਤੁਹਾਨੂੰ ਕੁੱਟ ਖਾਂਦਿਆਂ ਨੂੰ। ਪੰਜ ਸਾਲ ਕਾਂਗਰਸ ਨੇ ਤੁਹਾਨੂੰ ਕੁੱਟਿਆ, ਸਾਢੇ ਤਿੰਨ ਸਾਲ ਹੁਣ ਤੁਹਾਨੂੰ ਇਹਨਾਂ ਨੇ ਕੁੱਟਿਆ, ਤੇ ਇੱਕ ਸਾਲ ਰਹਿ ਗਿਆ। ਹੁਣ ਔਖੇ ਸੌਖੇ ਤਕੜੇ ਹੋ ਕੇ ਇੱਕ ਸਾਲ ਕੱਢ ਲਓ। ਜਿੱਥੇ ਵੀ ਪਾਰਟੀ ਸੁਨੇਹਾ ਦਿੰਦੀ ਹੈ, ਜੋ ਵੀ ਪਾਰਟੀ ਡਿਊਟੀ ਲਾਉਂਦੀ ਹੈ, ਇੱਕ ਸਾਲ ਹੁਣ ਆਪਣਾ ਸੰਘਰਸ਼ ਦਾ, ਤੇ ਫਿਰ ਪਾਰਟੀ ਪ੍ਰਧਾਨ ਤੇ ਉਹਨਾਂ ਦੇ ਸਾਰੇ ਸਾਥੀ ਉਹ ਸਾਰੇ ਕੰਮ ਕਰਨਗੇ, ਤੁਸੀਂ ਫਿਰ ਸਾਰੇ ਮੌਜਾਂ ਕਰਿਓ। ਜਿਵੇਂ ਪਹਿਲਾਂ ਸਰਕਾਰਾਂ ਦੇ ਵਿੱਚ ਮੌਜਾਂ ਕਰਦੇ ਹੁੰਦੇ ਆ, ਉਵੇਂ ਹੀ ਸਾਰੀਆਂ ਸੁੱਖ ਸਹੂਲਤਾਂ, ਉਵੇਂ ਹੀ ਤੁਹਾਨੂੰ ਮੌਜਾਂ ਹੋਣਗੀਆਂ। ਸੋ ਇੱਕ ਸਾਲ ਇਹਨਾਂ ਲਟੇਰਿਆਂ ਨੂੰ ਆਪਾਂ ਇੱਥੋਂ ਪੰਜਾਬ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਵਿੱਚ ਭਜਾਉਣਾ ਹੈ। ਸਤਾਈ ਦੇ ਵਿੱਚ ਆ ਕੇ ਤਕੜੇ ਹੋ ਕੇ ਆਪਾਂ ਤੁਹਾਨੂੰ ਪੰਜਾਬ ਦਾ ਸੈਕਟਰੀਏਟ ਉਡੀਕ ਕਰ ਰਿਹਾ ਤੁਹਾਡੀ ਸਲੂਟ ਮਾਰਨ ਦੇ ਲਈ ਤੁਹਾਨੂੰ, ਤੇ ਹੁਣ ਤੁਹਾਡੀ ਹਿੰਮਤ ਚਾਹੀਦੀ ਆਪਾਂ ਨੂੰ। ਪੰਜਾਬ ਬਰਬਾਦ ਕਰਤਾ ਇਹਨਾਂ ਲੋਕਾਂ ਨੇ। ਅੱਜ ਲੁੱਟਾਂ ਖੋਹਾਂ ਇੰਨੀਆਂ ਹੋ ਗਈਆਂ, ਹਰ ਬੰਦੇ ਦੇ ਵਿੱਚ ਮਨ ਦੇ ਵਿੱਚ ਡਰ ਦਾ ਮਾਹੌਲ ਹੈ। ਵਪਾਰੀ ਭੱਜਿਆ ਜਾਂਦਾ ਹੈ, ਕਿਸਾਨ ਡਰਦਾ ਖੇਤ ਨੂੰ ਪਾਣੀ ਨਹੀਂ ਲਾਉਣ ਜਾਂਦਾ, ਜੇ ਜਾਂਦਾ ਤਾਂ ਉਹਦੀ ਮੋਟਰ ਦੀ ਤਾਰ ਨਹੀਂ ਹੁੰਦੀ, ਉਹਦੀ ਮੋਟਰ ਦਾ ਕੋਈ ਨਾ ਕੋਈ ਹਿੱਸਾ ਲਾਹਿਆ ਪਿਆ ਹੁੰਦਾ। ਸੋ ਇੰਨੀ ਮਾੜੀ ਹਾਲਤ ਪੰਜਾਬ ਦੀ ਹੋ ਗਈ। ਕਹਿ ਦਿੰਦੇ ਆ ਨਸ਼ੇ ਬੰਦ ਕਰਤੇ, ਦੋ ਕੁ ਦੱਲੇ ਜੇ ਖੜਾ ਲੈਂਦੇ ਆ ਆਪਦੇ ਕੋਲੇ, ਉਹ ਸਿਰ ਮਾਰਦੇ ਆ, ਹਾਂ ਮੇਰੇ ਪਿੰਡੋਂ ਖਤਮ ਹੋ ਗਿਆ। ਮੈਂ ਚੈਲੰਜ ਕਰਦਾ ਭਗਵੰਤ ਮਾਨ ਦੇ ਪਿੰਡ ਹੀ ਚੱਲਦੇ ਆ, ਜੇ ਮੁੱਖ ਮੰਤਰੀ ਦੇ ਪਿੰਡ ਨਹੀਂ ਨਸ਼ਾ ਬੰਦ ਹੋਇਆ ਤੇ ਫਿਰ ਬਾਕੀ ਕਿੱਥੇ ਹੋ ਗਿਆ ਹੋਊ? ਝੂਠ ਬੋਲਦੇ ਨੇ, ਲੋਕਾਂ ਨੂੰ ਝੂਠ ਬੋਲ ਕੇ ਮੂਰਖ ਬਣਾਉਂਦੇ ਨੇ। ਨਸ਼ਾ ਕਈ ਗੁਣੇ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ। ਸੋ ਵੀਰੋ, ਜ਼ਿਆਦੇ ਵਿਚਾਰ ਤੁਸੀਂ ਬਹੁਤ ਚਿਰ ਦੇ ਬੈਠੇ ਆ, ਮਗਰ ਬਹੁਤ ਦੂਰ ਤਾਈਂ ਦੁਨੀਆ, ਤੁਸੀਂ ਬਸ ਸੰਨ ਦੇ ਵਿੱਚ ਖੜ ਗਏ, ਜੇ ਕਿਤੇ ਬੈਠ ਜਾਂਦੇ ਬੜੀ ਦੂਰ ਤਾਈਂ ਇਹ ਤੁਹਾਡਾ ਸਾਰਾ ਦਿਖਾਈ ਦੇਣਾ ਦਿਖਾਈ ਦੇਣਾ ਸੀ। ਸੋ ਮੈਂ ਹੋਰ ਲੰਮਾ ਨਾ ਜਾਂਦਾ ਹੋਇਆ, ਮੈਂ ਤਾਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਸਮਾਂ ਬੜਾ ਘੱਟ ਹੈ, ਕੰਮ ਆਪਣੇ ਕੋਲੇ ਬਹੁਤ ਜ਼ਿਆਦਾ ਹੈ। ਆਪਾਂ ਸਾਰਾ ਕੁਝ ਵੇਖ ਲਿਆ, ਅਕਾਲੀ ਦਲ ਦੀਆਂ ਸਰਕਾਰਾਂ ਵੀ ਵੇਖ ਲਈਆਂ, ਆਪਾਂ ਕਾਂਗਰਸ ਦੀਆਂ ਸਰਕਾਰਾਂ ਵੀ ਵੇਖ ਲਈਆਂ, ਆਮ ਆਦਮੀ ਪਾਰਟੀ ਦੀ ਸਰਕਾਰਾਂ ਵੀ ਵੇਖ ਲਈਆਂ। ਹੁਣ ਤਿੰਨੇ ਸਰਕਾਰਾਂ ਦਾ ਤੁਹਾਨੂੰ ਪਤਾ ਲੱਗ ਗਿਆ ਕੌਣ ਹੈ। ਅੱਜ ਅਠਾਰਾਂ ਅਠਾਰਾਂ ਲੱਖ ਰੁਪਏ ਦਾ ਟਿਊਬਵੈੱਲ ਦਾ ਕਨੈਕਸ਼ਨ ਮਿਲਦਾ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਰਿਉੜੀਆਂ ਵਾਂਗੂ ਵੰਡੇ ਸਨ ਵੀ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ, ਕਿਸੇ ਨੂੰ ਕੋਈ ਰੋਕ ਸਕਦੀ ਨਹੀਂ ਸੀ। ਸੋ ਇਹ ਫਰਕ ਹੁੰਦਾ ਆਪਣਿਆਂ ਤੇ ਬਗਾਨਿਆਂ ਦਾ। ਹੁਣ ਵੇਲਾ ਆ ਗਿਆ, ਤਕੜੇ ਹੋ ਕੇ ਇੱਕ ਸਾਲ ਆਪਾਂ ਪੂਰਾ ਸਾਰੇ ਜ਼ੋਰ ਲਾ ਦਈਏ ਤੇ ਫਿਰ ਤੁਸੀਂ ਮੌਜਾਂ ਕਰਿਓ, ਫਿਰ ਡਿਊਟੀਆਂ ਸਾਡੀਆਂ ਹੋਣਗੀਆਂ। ਸੋ ਇੱਕ ਵਾਰ ਫੇਰ ਪ੍ਰਧਾਨ ਜੀ ਦਾ, ਜਿਹੜੇ ਉਚੇਚੇ ਤੌਰ ਤੇ ਤੁਹਾਡੇ ਦਰਸ਼ਨ ਕਰਨ ਦੇ ਲਈ ਆਏ ਨੇ, ਸਾਰੀ ਲੀਡਰਸ਼ਿਪ ਦਾ, ਜਥੇਬੰਦੀ ਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਤੇ ਆਸ ਕਰਦਾ ਹੋਇਆ ਤੇ ਇੱਕ ਸਾਲ ਜਿੱਥੇ ਵੀ ਆਪਾਂ ਨੂੰ ਪ੍ਰਧਾਨ ਜੀ ਸੁਨੇਹਾ ਦੇਣਗੇ, ਆਪਾਂ ਹੁੰਮ ਹੁਮਾ ਕੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।